ਖਬਰ Hoshiarpur ਦੇ ਬੱਸ ਸਟੈਂਡ ਨਜ਼ਦੀਕ ਸਥਿਤ ਮੁਹੱਲਾ ਬਿਸ਼ੰਬਰ ਨਗਰ ਤੋਂ ਹੈ, ਜਿੱਥੇ ਕਿ ਬੀਤੇ ਕੱਲ੍ਹ 4 ਫਰਵਰੀ ਨੂੰ ਸਵਿਫਟ ਕਾਰ 'ਚ ਆਏ ਚੋਰਾਂ ਵੱਲੋਂ ਇੱਕ ਟਰੱਕ ਨੂੰ ਚੋਰੀ ਕਰ ਲਿਆ ਗਿਆ ਤੇ ਫਰਾਰ ਹੋ ਗਏ। ਘਟਨਾ CCTV 'ਚ ਹੋਈ ਕੈਦ।
6 ਮਿੰਟ ਲਾਏ ਉਹਨਾਂ ਨੇ ਗੱਡੀ ਖੋਲ੍ਹੀ ਸਟਾਰਟ ਕਰਕੇ, ਫਿਰ ਜਦੋਂ ਕਾਰ ਮੋਹਰੇ ਲਾ ਲਈ, ਟਰੱਕ ਉਹਨਾਂ ਦੇ ਮਗਰ ਮਗਰ ਗਿਆ।
ਇੱਥੋਂ ਇੱਟ ਚੱਕੀ ਭਾਜੀ, ਨਾਲ ਉੱਤੇ ਇੱਟਾਂ ਪਈਆਂ, ਇੱਟਾਂ ਨਾਲ ਚੱਕ ਕੇ ਉਹਨਾਂ ਨੇ ਖੱਬੇ ਪਾਸਿਓਂ ਸ਼ੀਸ਼ਾ ਤੋੜਿਆ, ਬੜੇ ਖੱਬੇ ਪਾਸਿਓਂ, ਕੰਡਕਟਰ ਸਾਈਡ ਵਾਲੇ ਪਾਸਿਓਂ। ਫਿਰ ਡਰਾਈਵਰ ਸਾਈਡ ਵੱਲ ਫਿਰ ਤਾਂ ਤਾਕੀ ਖੁੱਲ੍ਹੇ ਹੀ ਜਾਣੀ ਸੀ, ਇੱਧਰੋਂ ਵੜ ਕੇ ਉੱਧਰੋਂ ਤਾਕੀ ਖੋਲ ਕੇ ਫਿਰ ਭਾਜੀ ਥੱਲੇ ਉਤਰ ਕੇ ਫਿਰ ਚੈੱਕ ਕੀਤਾ ਉਹਨਾਂ ਨੇ ਵੀ ਕੋਈ ਦੇਖਦਾ ਦੂਖਦਾ ਤਾਂ ਨਹੀਂ ਪਿਆ। ਉਨੀ ਦੇਰ 'ਚ ਹੀ ਫਿਰ ਉਹਨਾਂ ਨੇ ਦੂਸਰੇ ਬੰਦੇ ਨੂੰ ਜਿਹੜਾ ਕਾਰ 'ਚ ਬੈਠਾ ਸੀ ਉਹਨੂੰ ਵੀ ਦੱਸਤਾ ਵੀ ਕੋਈ ਨਹੀਂ ਦੇਖਦਾ ਪਿਆ, ਕੋਈ ਨਹੀਂ ਹੈਗਾ। ਫਿਰ ਉਹਨਾਂ ਨੇ ਭਾਜੀ ਗੱਡੀ ਸਟਾਰਟ ਕੀਤੀ।
ਅੱਛਾ।
ਉਹ ਉਧਰ ਨੂੰ ਹੀ ਸੀਗਾ ਭਾਈ, ਜਲੰਧਰ ਰੋਡ ਵੱਲ ਨੂੰ ਹੀ।
ਤੁਹਾਡਾ?
ਰਣਜੀਤ ਠਾਕੁਰ ਭਾਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਇੱਥੇ ਬਾਈ ਬਿਸ਼ੰਬਰ ਨਗਰ।
Hoshiarpur.
ਹਾਂਜੀ, ਗਲੀ ਨੰਬਰ 13।
ਠੀਕ ਆ ਜੀ, ਇਹ ਵਾਰਡ ਨੰਬਰ ਕਿੰਨਾ ਪੈਂਦਾ ਹੈ?
22 ਭਾਜੀ।
ਠੀਕ ਆ ਜੀ, ਤੇ ਕੀ ਗੱਲਬਾਤ ਹੋਈ ਆ, ਤੁਹਾਡਾ ਟਰੱਕ ਚੋਰੀ ਹੋਇਆ ਕੱਲ੍ਹ?
ਯਾਰ ਭਾਜੀ, ਅਸੀਂ ਨਾ ਪਰਸੋਂ ਸ਼ਾਮ ਨੂੰ ਨਾ 3:30 4 ਵਜੇ ਕੰਮ ਕਰਾ ਕੇ ਆਏ ਵਰਕਸ਼ਾਪ ਤੋਂ। ਕੰਮ ਕਰਵਾ ਕੇ ਅਸੀਂ 4 ਕੁ ਵਜੇ ਭਾਜੀ ਗੱਡੀ ਇੱਥੇ ਖੜੀ ਕਰਤੀ। ਠੀਕ ਆ, ਗੱਡੀ ਖੜੀ ਕਰਕੇ ਜਿੱਦਾਂ ਗਲੀ 'ਚ ਆਪਣਾ ਘਰ ਆ, ਮੈਂ ਘਰ ਚਲ ਗਿਆ। ਰਾਤ ਨੂੰ ਆ ਸਾਡੇ ਫਾਦਰ ਸਾਹਿਬ ਵੀ, ਇਹਨਾਂ ਦੀ ਗੱਡੀ ਉੱਥੇ ਖੜੀ ਸੀ, ਇਹਨਾਂ ਨੇ ਰਾਤੀ ਉੱਥੇ ਗੱਡੀ ਲਾਈ, ਇਹਨਾਂ ਨੇ ਤਾਲੇ ਵੀ ਚੈੱਕ ਕੀਤੇ ਆਪਣੀ ਗੱਡੀ ਦਾ ਵੀ ਮੇਰੀ ਗੱਡੀ 11:15 ਵਜੇ। ਅੱਜ ਕੱਲ੍ਹ ਜਦੋਂ ਫਿਰ ਬਾਰਿਸ਼ ਲੱਗੀ ਸੀ, ਆਪਾਂ ਥੋੜਾ ਲੇਟ ਉੱਠੇ 9 ਕੁ ਵਜੇ। ਇਹਨੇ ਜਾਣਾ ਸੀਗਾ ਬੱਸ ਸਟੈਂਡ, ਇਹ ਮੈਨੂੰ ਕਹਿੰਦਾ ਬੱਸ ਸਟੈਂਡ ਤੇ ਮੈਨੂੰ ਡਰੋਪ ਕਰਿਆ। ਮੈਂ ਕਿਹਾ ਚਲੋ ਚੱਲਦੇ ਹਾਂ। ਜਦੋਂ ਆਪਾਂ ਸਕੂਟਰ ਤੇ ਗਲੀ ਚੋਂ ਨਿਕਲੇ ਆ ਤੇ ਮੈਨੂੰ ਕਹਿੰਦਾ ਗੱਡੀ ਕਿੱਥੇ ਖੜੀ ਕੀਤੀ? ਮੈਂ ਕਿਹਾ ਗੱਡੀ ਤਾਂ ਆਹ ਖੜੀ ਕੀਤੀ। ਕਹਿੰਦਾ ਗੱਡੀ ਤਾਂ ਉੱਥੇ ਹੈ ਹੀ ਨਹੀਂ। ਫਿਰ ਭਾਜੀ ਉੱਥੋਂ ਫਟਾਫਟ ਸਕੂਟਰ ਆਪਾਂ ਵਾਪਸ ਕੀਤਾ, ਇੱਥੇ ਆਏ ਤੇ ਗੱਡੀ ਭਾਜੀ ਸੀਗੀ ਨਹੀਂ। ਤੇ ਮੁੜ ਕੇ ਫਿਰ ਆਪਾਂ ਫਟਾਫਟ ਮੈਂ ਕਿਹਾ CCTV ਆਲੇ ਦੁਆਲੇ ਲੱਗੇ ਹੁੰਦੇ ਆ, ਸਾਹਮਣੇ ਗਿਆ ਮੈਂ CCTV check ਕੀਤਾ ਤੇ ਰਾਤੀ ਤਕਰੀਬਨ 1:39 ਤੇ ਭਾਜੀ ਇੱਕ ਚਿੱਟੇ ਰੰਗ ਦੀ ਕਾਰ ਇੱਧਰੋਂ ਸਵਿਫਟ ਬੱਸ ਸਟੈਂਡ ਵੱਲੋਂ ਆਈ ਭਾਜੀ, ਉਹਨੇ ਟਰੱਕ ਦੇ ਮੂਹਰੇ ਖੜੀ ਕੀਤੀ ਸਵਿਫਟ। ਤਾਂ ਪਹਿਲਾਂ ਉਤਰਦੇ ਸਾਰ ਹੀ ਇੱਕ ਬੰਦੇ ਦੇ ਹੱਥ 'ਚ ਟਾਰਚ ਸੀਗੀ ਭਾਜੀ, ਉਹਨੇ ਗੱਡੀ ਦੇ ਮੂਹਰੇ ਬੰਪਰ ਤੇ ਚੜ੍ਹ ਕੇ ਟਾਰਚ ਮਾਰੀ ਗੱਡੀ ਦੇ ਵਿੱਚ ਵੀ ਵਿੱਚ ਕੋਈ ਹੈ ਤਾਂ ਨਹੀਂ। ਵਿੱਚ ਕੋਈ ਸੀਗਾ ਨਹੀਂ ਭਾਜੀ। ਉਹਨੇ ਨਾਲ ਹੀ ਦੂਸਰੇ ਬੰਦੇ ਨੂੰ ਦੱਸਿਆ ਕਿ ਵਿੱਚ ਕੋਈ ਹੈ ਨਹੀਂ ਤੇ ਨਾਲ ਹੀ ਉਹਨੇ ਫਟਾਫਟ ਆ ਨਾਲ ਹੀ ਇੱਟਾਂ ਪਈਆਂ, ਉੱਥੋਂ ਇੱਟ ਚੱਕੀ ਭਾਜੀ, ਖੱਬੇ ਪਾਸਿਓਂ ਵਾਲਾ ਛੋਟਾ ਸ਼ੀਸ਼ਾ ਤੋੜਿਆ, ਇੱਟ ਤੋੜ ਕੇ ਲੌਕ ਖੋਲ ਕੇ ਕੰਡਕਟਰ ਸਾਈਡ ਤੋਂ ਗੱਡੀ ਦੇ ਵਿੱਚ ਵੜ ਗਏ ਤੇ ਡਰਾਈਵਰ ਸਾਈਡ ਵੱਲੋਂ ਗੱਡੀ 'ਚੋਂ ਥੱਲੇ ਉਤਰ ਕੇ ਫੇਰ ਤਾਕੀ ਬੰਦ ਕਰਤੀ ਵੀ ਫੇਰ 1 ਮਿੰਟ ਘੁੰਮਦਾ ਰਿਹਾ ਵੀ ਕੋਈ ਸਾਨੂੰ ਦੇਖਦਾ ਤਾਂ ਨਹੀਂ ਪਿਆ। ਫਿਰ ਉਹਨਾਂ ਨੇ ਨਾਲ ਹੀ ਭਾਜੀ ਗੱਡੀ ਸਟਾਰਟ ਕੀਤੀ ਔਰ ਪੂਰੇ 1:45 ਤੇ ਭਾਜੀ ਗੱਡੀ ਲੈ ਕੇ ਫਰਾਰ ਹੋ ਗਏ।
ਕਿੰਨੀ ਕੁ ਦੇਰ ਦੇ ਵਿੱਚ ਉਹਨਾਂ ਵੱਲੋਂ ਇਸ ਘਟਨਾ ਨੂੰ ਜਿਹੜਾ ਅੰਜਾਮ ਦੇ ਦਿੱਤਾ ਗਿਆ?
ਪੂਰੇ 6 ਮਿੰਟ ਲੱਗੇ ਭਾਜੀ, 1:39 ਤੋਂ 1:45 ਦੇ ਵਿੱਚ।
ਪਰਸੋਂ ਰਾਤ ਦੀ ਆ ਗੱਲ ਹੈ ਨਾ ਜੀ?
ਹਾਂਜੀ, ਪਰਸੋਂ ਰਾਤ।
ਕਿੰਨੀ ਤਰੀਕ ਸੀ ਪਰਸੋਂ?
ਪਰਸੋਂ ਭਾਜੀ 4 ਤਰੀਕ।
4 ਤਰੀਕ ਸਵੇਰ ਦੀ 1:45 ਵਜੇ ਦੀ ਗੱਲ।
4 4 ਤਰੀਕ। ਤੇ ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ ਇਹ ਤੜਕੇ?
ਤੇ 1:39 ਦੀ ਭਾਜੀ, 1:39।
ਮਤਲਬ ਕਿ ਅੱਧੀ ਰਾਤ ਦੀ ਗੱਲ ਹੈ।
ਹਾਂਜੀ, ਅੱਧੀ ਰਾਤ ਦੀ ਭਾਜੀ ਗੱਲ ਆ।
ਤੇ ਕਿੰਨੇ ਭਾਜੀ ਸਵਿਫਟ ਗੱਡੀ ਤੁਸੀਂ ਦੱਸ ਰਹੇ ਸੀਗੇ, ਤਾਂ ਕਿੰਨੇ ਸੀਗੇ ਸਵਿਫਟ ਵਿੱਚ ਚੋਰ?
ਭਾਜੀ ਤਿੰਨ ਹੀ ਬੰਦੇ ਲੱਗਦੇ ਜਿੱਥੇ ਤੱਕ ਤਾਂ, ਇੱਕ ਤਾਂ ਉਤਰਿਆ ਹੀ ਨਹੀਂ ਭਾਜੀ ਵਿੱਚੋਂ। ਇੱਕ ਬੰਦਾ ਜਿਹੜਾ ਮੇਨ ਸੀ, ਉਹਨੇ ਹੀ ਸਾਰੀ ਕਾਰਵਾਈ ਪਾਈ ਭਾਜੀ। ਉਹ ਜਿੱਦਾਂ ਉਹਨਾਂ ਨੂੰ ਦੱਸਦਾ ਰਿਹਾ ਕਿ ਵਿੱਚ ਕੋਈ ਹੈਗਾ ਜਾਂ ਨਹੀਂ ਹੈਗਾ, ਕਿ ਹੁਣ ਉਸ ਹਿਸਾਬ ਨਾਲ ਉਹਨੇ ਕਾਰ ਮੇਰੇ ਖਿਆਲ ਸਟਾਰਟ ਹੀ ਰੱਖੀ ਹੋਣੀ ਕਾਰ ਵਾਲੇ ਨੇ ਵੀ।
ਹੁਣ ਤੁਸੀਂ ਸੀਸੀਟੀਵੀ ਵਗੈਰਾ ਚੈੱਕ ਕੀਤੀਆਂ ਆਲੇ ਦੁਆਲੇ? ਸੀਸੀਟੀਵੀ ਵਗੈਰਾ ਚੈੱਕ ਕੀਤੀਆਂ ਕਿਤੇ ਵਿੱਚ?
ਹਾਂਜੀ ਭਾਜੀ, ਚੈੱਕ ਕੀਤੀ ਹੈ।
ਤੇ ਕੀ ਆਇਆ ਉਹਨਾਂ ਦੇ ਵਿੱਚ? ਹੁਣ ਕਿੱਥੇ ਤੱਕ ਚੈੱਕ ਕਰਕੇ ਆਏ ਹੋ?
ਅਸੀਂ ਤਾਂ ਭਾਜੀ ਚੈੱਕ ਕਰਕੇ ਆਏ ਆ, ਨਸਰਾਲੇ ਤੱਕ ਚੈੱਕ ਕਰੇ ਆਏ ਭਾਜੀ।
ਤੇ ਉਹਦੇ ਵਿੱਚ ਗੱਡੀ ਆਈ ਹੈ ਨਜ਼ਰ ਕਿਤੇ?
ਭਾਜੀ ਬਸ KFC ਤੋਂ ਕ੍ਰਾਸ ਹੋਈ, ਅੱਗੇ ਗੱਡੀ ਨਹੀਂ ਭਾਜੀ ਕਿਤੇ ਸਾਨੂੰ ਦਿਖੀ।
ਨਸਰਾਲੇ ਤੇ ਆਈ।
KFC ਤੋਂ ਕਿੱਧਰ ਨੂੰ ਗਈ ਹੈ ਭਾਈ? ਜਲੰਧਰ ਰੋਡ ਤੋਂ ਕਿ ਫਗਵਾੜਾ ਨੂੰ?
ਜਲੰਧਰ ਰੋਡ ਵੱਲ ਨੂੰ, ਹਾਂਜੀ, ਜਲੰਧਰ ਵੱਲ ਨੂੰ ਭਾਜੀ ਯਾਰ।
ਤੇ ਪੁਲਿਸ ਥਾਣਾ ਕਿਹੜਾ ਲੱਗਦਾ, ਮਾਡਲ ਟਾਊਨ? ਤੇ ਸ਼ਿਕਾਇਤ ਦੇ ਦਿੱਤੀ ਤੁਸੀਂ?
ਮਾਡਲ ਟਾਊਨ ਭਾਜੀ। ਹਾਂਜੀ ਭਾਜੀ, ਪਰਚਾ ਕਰਾਤਾ ਆਪਾਂ।
ਤੇ ਕੀ ਕਹਿ ਰਹੀ ਹੈ ਪੁਲਿਸ ਹੁਣ?
ਪੁਲਿਸ ਭਾਜੀ ਉਹੀ ਕਾਰਵਾਈ ਕਰ ਰਹੀ ਹੈ ਹੁਣ, ਕਹਿੰਦੇ ਕੋਈ ਬਾਕੀ ਜੋ ਵੀ ਬਣਦਾ ਫਿਰ ਤੁਹਾਨੂੰ ਦੱਸਦੇ ਆ।
ਕਿਸ ਤਰ੍ਹਾਂ ਵੇਖਦੇ ਹੋ ਕਿ ਬਹੁਤ ਸਾਰੀਆਂ ਗੱਡੀਆਂ Hoshiarpur ਦੇ ਵਿੱਚੋਂ, ਟਰੈਕਟਰ, ਟਰਾਲੀਆਂ, ਬੱਸਾਂ, ਹੁਣ ਇੱਥੋਂ ਤੱਕ ਟਰੱਕ ਵੀ ਚੋਰੀ ਹੋਣ ਲੱਗ ਗਏ ਜੀ।
ਉਹੀ ਨਾ ਭਾਜੀ, ਹੁਣ ਦੱਸੋ ਕੀ ਸੇਫਟੀ ਆ ਇਹਦੇ 'ਚ? ਬੰਦੇ ਨੇ ਆਉਣਾ, ਇਹ ਤਾਂ ਮੇਨ ਰੋਡ ਆ ਭਾਜੀ, ਕੋਈ ਪਿੰਡ ਵਾਲਾ ਰੋਡ ਤਾਂ ਹੈ ਨਹੀਂ ਕਿ ਆਪਾਂ ਕਹਿ ਦਿੰਦੇ ਕਿ ਲਿੰਕ ਰੋਡ ਆ।
ਬੱਸ ਸਟੈਂਡ ਨਜ਼ਦੀਕ ਹੈ।
ਬੱਸ ਸਟੈਂਡ ਤੇ ਬਿਲਕੁਲ ਨਜ਼ਦੀਕ ਆ ਭਾਜੀ ਯਾਰ, ਇੱਥੇ ਥੋੜਾ ਜਿਹਾ ਹੁਣ ਕਰਨਾ ਚਾਹੀਦਾ।
ਤਾਂ ਹਰ ਵੇਲੇ ਰੋਡ ਚੱਲਦਾ ਰਹਿੰਦਾ ਜੀ, ਬੱਸ ਸਟੈਂਡ ਬਿਲਕੁਲ ਨਜ਼ਦੀਕ ਹੈ, ਵੈਸੇ ਵੀ ਮਾਰਕੀਟ ਕਾਫੀ ਹੈ ਇੱਥੇ।
ਮਾਰਕੀਟ ਭਾਜੀ, ਰੋਡ ਤੁਹਾਡੇ ਸਾਹਮਣੇ ਚੱਲਦਾ ਪਿਆ, ਹੁਣ ਵੀ ਚੱਲਦਾ ਪਿਆ ਰੋਡ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਅਸੀਂ ਇਹੀ ਕਰਦੇ ਭਾਜੀ ਜੀ, ਸਾਡੀ ਕਾਰਵਾਈ ਕੀਤੀ ਜਾਵੇ ਤੇ ਸਾਡੀ ਗੱਡੀ ਸਾਨੂੰ ਜਿੱਦਾਂ ਵੀ ਹੈਗਾ ਵਾਪਸ ਦਵਾਈ ਜਾਵੇ, ਇਨਸਾਫ ਦਵਾਇਆ ਜਾਵੇ ਸਾਨੂੰ।
ਇਨਸਾਫ ਦਵਾਇਆ ਜਾਵੇ।